ਇਹ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਬਹੁਤ-ਬਹੁਤ ਤੁਹਾਡਾ ਧੰਨਵਾਦ ਪੁਰਾਣੇ ਸਾਥੀ ਬੈਠੇ ਨੇ ਸਾਡੇ ਸੰਘਰਸ਼ ਦੇ ਦਿਨਾਂ ਦੇ ਵੀ ਸਾਥੀਓ ਤੇ ਬੜਾ ਕੁਝ ਤੁਹਾਡੇ ਕੈਮਰਿਆਂ ਰਾਹੀਂ ਅਸੀਂ ਕਿਹਾ ਬੜਾ ਕੁਝ ਤੁਹਾਡੇ ਕੈਮਰਿਆਂ ਨੇ ਵਿਕਾਸ ਦੇ ਕੰਮ ਦਿਖਾਏ ਵੀ ਗਰੰਟੀਆਂ ਪੂਰੀਆਂ ਹੁੰਦੀਆਂ ਲਿਖਾਈਆਂ ਵੀ ਮੰਗਾਂ ਵੀ ਲੋਕਾਂ ਦੇ ਮੰਗ ਪੱਤਰ ਵੀ ਦਿਖਾਏ ਸੋ ਅੱਜ ਤੂਰੀ ਹਲਕੇ ਦੇ ਇੱਕ ਤਾਂ ਤੂਰੀ ਦੇ ਵਿੱਚ ਮੁੱਖ ਮੰਤਰੀ ਸਹਿਤਾ ਕੇਂਦਰ ਖੋਲੇ ਤੁਸੀਂ ਪਲੀਜ਼ ਉੱਥੇ ਜਾ ਕੇ ਆਇਓ ਉਦੋਂ ਪਲੀਜ਼ ਉਹਦਾ ਕੱਲ ਨੂੰ ਵਰਕਿੰਗ ਡੇ ਐ ਉੱਥੇ ਲੋਕਾਂ ਨਾਲ ਗੱਲਬਾਤ ਕਰਿਓ ਕਿ ਇੱਕੋ ਛੱਤ ਹੱਲੇ ਸਾਰਾ ਕੁਝ ਕੰਮ 51 ਕਿਸਮ ਦੇ ਕੰਮ ਉੱਥੇ ਹੋ ਜਾਣਗੇ ਇੱਕੋ ਰਿਸੈਪਸ਼ਨ ਤੋਂ ਤੁਹਾਨੂੰ ਪਰਚੀ ਮਿਲਣੀ ਐ ਬਸ ਉੱਥੇ ਤੁਹ ਬਹਿ ਜਾਣਾ ਤੇ ਸਾਰਾ ਕੁਝ ਕਰਕੇ ਤੁਹਾਨੂੰ ਦੇਣਗੇ ਚਾਹੇ ਉਹ ਜਾਤੀ ਪ੍ਰਮਾਣ ਪੱਤਰ ਐ ਚਾਹੇ ਉਹ ਕੋਈ ਪਾਸਪੋਰਟ ਦਾ ਕੰਮ ਐ ਚਾਹੇ ਕੋਈ ਤੁਹਾਡਾ ਕੋਈ ਵਿਧਵਾ ਪੈਨਸ਼ਨ ਜਾਂ ਅੱਜ ਮੈਂ ਦੋ ਤਿੰਨ ਮਿਲਿਆ ਵੀ ਸੀਗਾ ਦੋ ਤਿੰਨ ਜਿਹੜੇ ਬੰਦੇ ਉੱਤੇ ਆਏ ਸੀਗੇ ਬੜਾ ਸ਼ਾਨਦਾਰ ਵੇਟਿੰਗ ਰੂਮ ਵੀ ਹੈ ਮੀਟਿੰਗ ਰੂਮ ਵੀ ਹੈ ਜਿੱਥੇ ਪ੍ਰੈਸ ਕਾਨਫਰੰਸ ਹੋ ਸਕਦੀ ਹੈ ਔਰ ਬਹੁਤ ਅੱਛਾ ਇੱਕ ਮਾਹੌਲ ਉੱਥੇ ਕ੍ਰੀਏਟ ਹੋਊਗਾ ਉਸ ਤੋਂ ਬਾਅਦ ਕਨੌਰ ਵਿਖੇ ਮੈਂ ਅੱਜ ਆਇਆ ਪੰਜ ਪਿੰਡਾਂ ਦੀਆਂ ਪੰਚਾਇਤਾਂ ਸੀ ਅੱਜ ਬੁਲਾਈਆਂ ਸੀ ਜਿਹਦੇ ਚ ਚਾਂਗਲੀ ਕਨੌਰ ਖੁਰਦ ਕਨੌਰ ਕਲਾਂ ਇਸ ਤੋਂ ਲਾਵਾ ਕਾਤਰੋਂ ਤੇ ਕਨੋ ਕਨੋ ਦੀ ਕਲਾਂ ਤੇ ਬਹੁਤ ਸਾਰੇ ਪੈਸੇ ਪਹਿਲਾਂ ਵੀ ਇਹਨਾਂ ਪਿੰਡਾਂ ਨੂੰ ਆ ਚੁੱਕੇ ਨੇ ਔਰ ਸਰਪੰਚਾਂ ਨੇ ਅੱਜ ਦੱਸਿਆ ਦੀ ਹੈ ਕੰਮ ਚੱਲ ਰਹੇ ਨੇ ਹੋਰ ਵੀ ਉਹਨਾਂ ਦੀਆਂ ਮੰਗਾਂ ਸੀ ਕਿਸੇ ਪਿੰਡ ਨੂੰ 40 ਲੱਖ ਦਾ ਚੈੱਕ ਕਿਸੇ ਇੱਕ ਪਿੰਡ ਨੂੰ 56 ਲੱਖ 41 ਹਜ਼ਾਰ ਦਾ ਚੈੱਕ ਹੈ ਇੱਕ ਪਿੰਡ ਨੂੰ 20 ਰੱਖਦਾ ਔਰ ਉਹ ਸਟੇਟ ਦਾ ਹਿੱਸਾ ਹੈ ਉਹ ਸੈਂਟਰ ਦੀ ਸਕੀਮ ਚ 23 ਲੱਖ ਦਾ ਉਹਨਾਂ ਨੂੰ ਸੈਂਟਰ ਵੱਲੋਂ ਆਊਗਾ ਟੋਟਲ 43 ਲੱਖ ਹੈ ਪਿੰਡਾਂ ਦੇ ਛੱਪੜ ਮੁੱਖ ਮੰਗਾਂ ਜਿਹੜੀਆਂ ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ ਇਹ ਤਿੰਨ ਤਾਂ ਜੀ ਮੰਗਾਂ ਹਰ ਪਿੰਡ ਦੀਆਂ ਨੇ ਔਰ ਪੂਰੀਆਂ ਕਰਨੀਆਂ ਨੇ ਤੇ ਨਾਲ-ਨਾਲ ਲਾਇਬ੍ਰੇਰੀ ਦੀ ਮੰਗ ਹੈ ਕਿਤੇ ਕਿਤੇ ਜਿਹੜਾ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ ਕਾਹਸੇ ਮੰਗੇ ਆ ਸੋ ਜ ਮੈਂ ਨਹੀਂ ਦੇਖਦਾ ਕਿ ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਹੈ ਜਾਂ ਕਿੱਦੋਂ ਹੈ ਜਾਂ ਪਿੰਡ ਚੋਂ ਕਿੰਨੀਆਂ ਵੋਟਾਂ ਪਈਆਂ ਜੇ ਉਹ ਮੈਂ ਦੇਖਦਾ ਕਿ ਪ੍ਰੋਜੈਕਟ ਕੀ ਆ ਪ੍ਰੋਜੈਕਟ ਵਧੀਆ ਹੋਵੇ ਤਾਂ ਅਸੀਂ ਇਹ ਲਖਜਾਨੇ ਦਾ ਮੂੰਹ ਜਿਹੜਾ ਉਹ ਪਿੰਡਾਂ ਦੇ ਲੋਕਾਂ ਵੱਲ ਸ਼ਹਿਰਾਂ ਦੇ ਲੋਕਾਂ ਵੱਲ ਕਸਬਿਆਂ ਦੇ ਲੋਕਾਂ ਪਹਿਲੇ ਖੁੱਲੇ ਹੋਏ ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦੂੰਗਾ ਮੈਂ ਕੱਲਾ ਕੱਲਾ ਤੁਹਾਨੂੰ ਲਿਖ ਕੇ ਸਾਰਾ ਪਤਾ ਲੱਗ ਜੂਗਾ ਕਿਹੜੇ-ਕਿਹੜੇ ਪਿੰਡ ਨੂੰ ਕਿਹੜੇ-ਕਿਹੜੇ ਕਿੰਨੇ-ਕਿੰਨੇ ਪੈਸੇ ਗਏ ਨੇ ਕਿ ਜ ਕਨੌਰੀ ਕਨੌਰ ਕਲਾਂ ਕਨੌਰੀ ਕਲਾਂ ਕਨੌਰ ਖੁਰਦ ਕਾਤਰੂ ਚਾਂਗਲੀ ਇਹਨਾਂ ਦੇ ਸਾਰੇ ਜਿਹੜੇ ਪਿੰਡਾਂ ਦੇ ਪੈਸਿਆਂ ਦੀ ਗੱਲ ਹੈ ਮੈਂ ਕੋਈ ਜ਼ਿਆਦਾ ਡਿਟੇਲ ਨਹੀਂ ਜਾਣਨਾ ਚਾਹੁੰਦਾ ਬਾਕੀ ਅੱਜ ਮੈਂ ਨੰਗਲ ਗਿਆ ਸੀ ਮੈਂ ਨੰਗਲ ਤੋਂ ਆਇਆ 21 ਮਈ ਆ ਅੱਜ ਦੇ ਦਿਨ ਤੋਂ ਲੈ ਕੇ ਅਗਲੀ 21 ਮਈ ਤੱਕ ਪਾਣੀ ਦਾ ਜਿਹੜਾ ਉਹ ਕੋਟਾ ਵੰਡਿਆ ਜਾਂਦਾ ਸੋ ਅੱਜ ਅਸੀਂ ਪੰਜਾਬ ਵੱਲੋਂ ਜਿਹੜਾ ਹਰਿਆਣੇ ਨੂੰ Rajasthan ਨੂੰ ਕੋਟਾ ਨਿਰਧਾਰਤ ਆ ਅੱਜ 1:00 ਵਜੇ ਤੋਂ ਅਸੀਂ ਛੱਡਣਾ ਸ਼ੁਰੂ ਕਰਤਾ ਇੱਕ ਘੰਟੇ 'ਚ 100 ਕਿਊਸਿਕ ਛੱਡ ਦੇ। ਅਗਲੇ ਘੰਟੇ ਫੇਰ 100 ਕਿਊਸਿਕ ਹੋਰ। ਤਾਂ ਫਿਰ ਜਿੰਨਾ ਉਹਨਾਂ ਦੇ ਹਿੱਸੇ ਬਣੂਗਾ, ਜਿੰਨਾ ਉਹਨਾਂ ਦੀਆਂ ਨਹਿਰਾਂ ਇਕਦਮ ਨਹੀਂ ਛੱਡੇ ਜਾਂਦਾ ਪਾਣੀ। ਤੇ ਜਿੰਨਾਂ ਕਿ ਨਹਿਰਾਂ ਉਹਨਾਂ ਦੀ ਚੱਲਦੀਆਂ ਨੇ ਉਸ ਹਿਸਾਬ ਨਾਲ ਫਿਰ ਉਹਨੂੰ ਪਾਣੀ ਮਿਲ ਜਾਊਗਾ। ਇਹੀ ਗੱਲ ਮੈਂ ਇੱਕ ਤਰੀਕ ਤੋਂ ਕਹਿੰਦਾ ਆ ਰਿਹਾ ਕਿ 21 ਤਰੀਕ ਤੋਂ ਤੁਹਾਨੂੰ ਵੈਸੇ ਹੀ ਪਾਣੀ ਮਿਲ ਜਾਣਾ ਜਿਹੜਾ ਨਾਰਮਲ ਕੋਟਾ ਤੁਹਾਡਾ ਬਣਦਾ ਹੈ ਨਿਰਧਾਰਤ। ਹਾਲਾਂਕਿ ਉਹ ਵੀ ਬਹੁਤ ਚਿਰ ਪਹਿਲਾਂ ਨਿਰਧਾਰਤ ਹੋਇਆ ਹੋਇਆ ਜਦੋਂ ਬਹੁਤ ਜ਼ਿਆਦਾ ਪਾਣੀ ਸੀ। ਅਸੀਂ ਮੰਗ ਕਰਦੇ ਹਾਂ ਕਿ ਹੁਣ ਪਾਣੀ ਨੂੰ ਮਾਪ ਕੇ ਹੁਣ ਜਿਹੜਾ ਪਾਖੜਾ ਚ ਜਾ ਪੌਂਗ ਚ ਜਾ ਰਣਜੀਤ ਸਾਗ ਡੈਮ ਚ ਕਿੰਨਾ ਪਾਣੀ ਆ ਹੁਣ ਦੇ ਮੁਤਾਬਕ ਤੁਸੀਂ ਡਿਸਟ੍ਰੀਬਿਊਸ਼ਨ ਕਰੋ ਹੁਣ ਦੇ ਮੁਤਾਬਕ ਵੰਡ ਕਰੋ ਧੱਕਾ ਨਾ ਕਰੋ ਸਾਡਾ ਹਰਿਆਣਾ ਨੇ ਪਾ ਬਾਦੂ ਪਾਣੀ ਮੰਗਿਆ ਅਸੀਂ ਨਹੀਂ ਦਿੱਤਾ ਸਾਡੇ ਕੋਲ ਹੈ ਹੀ ਨਹੀਂ ਕਿਉਂਕਿ ਅਸੀਂ ਪਰਤਣ ਲੱਗੇ ਪਾਣੀ ਨੂੰ 700 ਕਿਲੋਮੀਟਰ ਪਾਈਪਲਾਈਨ ਪੈ ਚੁੱਕੀ ਹੈ ਪੰਜਾਬ ਚ ਤੁਸੀਂ ਤੁਹਾਡੇ ਬਹੁਤ ਸਾਰੇ ਦੋਸਤ ਮਿੱਤਰ ਪੂਰੇ ਪੰਜਾਬ ਚ ਹੋਣਗੇ ਕੋਈ ਪਾਈਪ ਫੈਕਟਰੀ ਹੋਵੇ ਪੰਜਾਬ ਚ ਜਿੱਥੇ ਕੋਲ ਪਾਈਪ ਪਏ ਹੋਣ ਸਾਨੂੰ ਪਲੀਜ਼ ਰਸਤੇ ਦੇ ਦਿਓ ਕਿਸੇ ਪਾਈ ਫੈਕਟਰੀ ਕੋਲੇ ਪਾਈਪ ਨਹੀਂ ਆਗੇ ਜੀ ਇਸ ਵਾਰ ਆਰਡਰ ਤੇ ਵੇਟਿੰਗ ਲਿਸਟ ਚੱਲ ਰਹੇ ਆ ਸੋ ਪਾਣੀ ਨਹਿਰੀ ਪਾਣੀ ਨੂੰ ਸੀ ਵਰਤਣ ਲੱਗ ਗਏ ਉਹ ਉਹ ਪੁਰਾਣੀਆਂ ਆਤਾਂ ਤੇ ਖੜੇ ਰਹੇ ਕਿ ਸਾਨੂੰ ਇਹੀ ਮਿਲ ਜਾਂਦਾ ਹੁੰਦਾ ਉਹ ਨਹੀਂ ਮਿਲਿਆ ਇਸ ਵਾਰ ਅਸੀਂ 95% ਦੇ ਨੇੜੇ ਢੜੇ ਸੀ ਯੂਜ਼ ਕਰ ਲਿਆ ਅੱਜ ਤੱਕ ਪਾਖੜਾ ਦਾ ਪਹਿਲਾਂ ਕਦੇ 75 ਤੋਂ ਵਧਿਆ ਨਹੀਂ ਸੀ ਪੰਜਾਬ ਤੇ ਕੋਰਟ ਦੇ ਵਿੱਚ ਵੀ ਅਸੀਂ ਲੜ ਰਹੇ ਆ ਕੋਰਟ ਚੋ ਅਸੀਂ ਕਿਹਾ ਅਸੀਂ ਤਾਂ ਆਪਣੇ ਇਸ ਵਰਤ ਰਹੇ ਆ ਇਹ ਆਪਣੀ ਵਰਤ ਕੇ ਵੀ ਸਾਥੋਂ 142000 ਤੋਂ ਵੱਧ ਕਿ ਉਸ ਸਿੱਕ ਜਿਹੜਾ ਪਾਣੀ ਉਹ ਵੱਧ ਵਰਤ ਚੁੱਕੇ ਨੇ ਆਪਦੇ ਕੋਟੇ ਤੋਂ ਅਸੀਂ ਹਿਊਮਨਿਟੇਰੀਅਨ ਗਰਾਉਂਡ ਤੇ ਮਾਨਵਤਾ ਦੇ ਆਧਾਰ ਤੇ ਅਸੀਂ ਉਹਨੂੰ 4000 ਮਤਲਬ ਕਿ ਉਸ ਸਿੱਕ ਜਿਹੜਾ ਪੀਣ ਵਾਸਤੇ ਉਹਨੂੰ ਮੰਗਿਆ ਸੀ ਅਸੀਂ ਦੇ ਰਹੇ ਸੀ ਪਰ ਜੇ BBMP ਦਾ ਜਿਹੜਾ ਐਗਰੀਮੈਂਟ ਦੇਖੀ ਉਹ ਚ ਕੋਈ ਮਾਨਵਤਾ ਦੀ ਕਲੋਜ਼ ਨਹੀਂ ਹੈਗੀ ਕਿ ਜੇ ਮਾਨਵਤਾ ਦੇ ਹਾਰਤੇ ਦਿਓ ਪਰ ਕੋਈ ਨਹੀਂ ਅਸੀਂ ਦਾ ਭਾਈ ਕਨਈ ਹੈ ਜਿਹਦੇ ਵਾਰਸ ਆ ਅਸੀਂ ਤਾਂ ਦੁਸ਼ਮਣਾਂ ਨੂੰ ਵੀ ਲੜਾਈ ਚ ਪਾਣੀ ਪਾਉਂਦੇ ਰਹੇ ਹਾਂ ਸੋ ਸਾਡਾ ਦੁਸ਼ਮਣ ਥੋੜੀ ਜਿਹਾ ਰਹਿਣਾ ਸਾਡੇ ਦਾ ਦੇਸ਼ ਵਸਿਆ ਹੋਇਆ ਪਰ ਇਹ ਰਾਜਨੀਤੀ ਜਿਸ ਤਰੀਕੇ ਨਾਲ ਕਰ ਰਹੇ ਸੀ ਜਿਸ ਧੱਕੇ ਨਾਲ ਉਹ ਬਾਹਮ ਰੋੜ ਕੇ ਸਾ ਤੋਂ ਪਾਣੀ ਮੰਗ ਰਹੇ ਸੀ ਉਹ ਤਰੀਕਾ ਚੱਲਣਾ ਨਹੀਂ ਅੱਜ ਵੀ ਮੈਂ ਇਹੀ ਕਹਿ ਕੇ ਆਇਆ ਤੁਹਾਡੇ ਸਾਹਮਣੇ ਵੀ ਇਹੀ ਕਹਿਣਾ ਕਿ ਹਰਿਆਣੇ ਨੂੰ ਹੁਣ ਆਪਣਾ ਪਾਣੀ 1 ਸਾਲ ਵਾਸਤੇ ਸੰਜਮ ਨਾਲ ਵਰਤਣਾ ਚਾਹੀਦਾ ਹੈ ਅਗਲੀ ਬਾਰ ਵੀ ਨਾ ਉਮੀਦ ਕਰੋ ਸਾਡੇ ਤੋਂ ਕਿ ਤੁਸੀਂ ਮਾਰਚ ਚ ਆਪਣਾ ਖਤਮ ਕਰਕੇ April May ਚ ਕਹੋ ਸੰਵਾਦ ਦੋ ਨਹੀਂ ਹੈਗਾ ਸਾਡੇ ਕੋਲੇ ਬਾਦੂ ਪਾਣੀ ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ ਪਹਿਲਾਂ ਤਾਂ ਚੱਲੇ ਜਾਂਦੀ ਸੀ ਲਾਪਰਵਾਹੀਆਂ ਹੁਣ ਅਸੀਂ ਬੂੰਦ ਬੂੰਦ ਦਾ حساب ਲੈ ਰਹੇ ਆਂ ਸੋ ਇਸ ਕਰਕੇ ਅੱਜ 21 ਮਈ ਹੈ ਅਸੀਂ ਪਾਣੀ ਦੀ ਆਪ ਨੱਕੇ ਤੇ ਜਾ ਜਾ ਕੇ ਰਾਖੀ ਕੀਤੀ ਹੈ ਔਰ ਪੰਜਾਬ ਦੇ ਪਾਣੀ ਵਾਸਤੇ ਇੱਕ ਇੱਕ ਬੂੰਦ ਵਾਸਤੇ ਲੜਾਈ ਲੜਦੇ ਆਵਾ ਮਸਦਰ ਬੀਰੀ ਲਾਉ ਦੇ ਅੰਦਰ ਲੱਗਦਾ ਕਿ ਡੀ.ਐਮ. ਬੀ. ਲਿਆਂਦਾ ਜਾ ਰਿਹਾ ਹੈ ਕਿਉਂਕਿ ਸਾਊਥ ਦੇ ਮਿੱਤਰੀ ਉਹਨੂੰ ਲੱਗਦਾ ਜਾਂਦਾ ਪਰ ਡੀ.ਐਮ. ਬੀ ਤੇ ਹੀ ਲੱਗਦਾ ਹੁੰਦਾ ਕਿ ਰੀਪੇਨ ਲਾ ਦੇ ਅੰਦਰ ਕਿ ਜਿਹੜੇ ਝੂਬੇ ਪਹਿਲਾ ਹੱਕ ਤਾਂ ਪੰਜਾਬ ਦਾ ਨਾ ਈਵਨ ਹਰਿਆਣਾ ਤੇ ਰਾਜਸਥਾਨ ਕੋਰਪਰੀਅਨ ਵੀ ਕਿਵੇਂ ਬਣਾ ਲੈਨਾਂ ਜਦ ਕਿ ਉਹ ਕਿਸੇ ਵੀ ਦਰਿਆ ਨਾਲ ਉਹਨਾਂ ਨਾਲ 1 ਇੰਚ ਵੀ ਜ਼ਮੀਨ ਨਹੀਂ ਲੱਗਦੀ ਨਾ ਸਤਲੁਜ ਨਾਲ ਨਾ ਰਾਵੀ ਨਾਲ ਨਾ ਬਿਆਸ ਨਾਲ ਹਿੱਸਾ ਹੋ ਰਾਵੀ ਚੋਂ ਵੀ ਮੰਗਦੇ ਆ ਹਿੱਸਾ ਹੋ ਬਿਆਸ ਚੋਂ ਵੀ ਮੰਗਦੇ ਆ ਜੋ ਪਹਿਲਾਂ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਉਦੋਂ ਜੋ ਬਣਦਾ ਸੀ ਉਹ ਤਾਂ ਉਹ ਤਾਂ ਜਮਨਾ ਚ ਵੀ ਬਣਦਾ ਸੀ ਪੰਜਾਬ ਦਾ ਜਦੋਂ ਜਿਹੜਾ ਮਹਾਪੰਜਾਬ ਕਹਿ ਲੋ ਜਦੋਂ ਉਦੋਂ ਪੰਜਾਬ ਸੀ ਤਾਂ ਸਹ ਪੰਜਾਬ ਦਾ ਹਿੱਸਾ ਜਿਹੜਾ ਸੀ ਜਮਨਾ ਦੇ ਪਾਣੀ ਸੀ ਜਦੋਂ ਹਰਿਆਣਾ ਲੱਗ ਗਿਆ ਹਰਿਆਣਾ ਜਮਨਾ ਨਾਲ ਤੋਂ ਪਾਣੀ ਲੈਂਦਾ ਹੈ ਜੀ ਪਰ ਪੰਜਾਬ ਦਾ ਘੜਤਾ ਸਭ ਪੰਜਾਬ ਤੋਂ ਮੰਗਣ ਲੱਗ ਗਏ ਤੇ ਜਦੋਂ ਹੈ ਹੀ ਇਕੱਠੇ ਸੀ ਦੋ ਭਾਈ ਜੇ ਕੋਈ ਸਾਂਝੀ ਚੀਜ਼ ਹੈ ਦੋ ਦੋਸਤਾਂ 'ਚ ਵੰਡੀ ਜਾਊਗੀ ਤੇ ਉਹ ਤਾਂ ਉਹਨਾਂ ਨੇ ਰੱਖ ਲਿਆ ਜਮਨਾ ਵਾਲਾ ਤਾਂ ਪਰ ਨਾਲ ਦੀ ਨਾਲ ਸਸ ਭਾਈ ਅੱਲ ਮੰਗਣ ਲੱਗ ਗਏ ਨਾਲ ਦੇ ਆਉਣ ਭਾਖੜਾ ਤੋਂ ਕਹਿੰਦੇ ਵੱਧ ਪਾਣੀ ਦਿਓ ਔਰ ੱਤਕਾ ਕਰਨ ਲੱਗ ਗਏ ਸਵੇਰੇ 6 ਵਜੇ ਚੇਅਰਮੈਨ ਉੱਠ ਕੇ ਆ ਜਾਂਦਾ ਸੀ ਮੈਂ ਗੇਟ ਖੋਲੂਗਾ ਐਂ ਕਿ ਨਹੀਂ ਆਏ ਗੇਟ ਖੋਲ ਤੇ ਬੱਚਿਆਂ ਦੀ ਗੱਲ ਹੈ ਸੂਇਸ ਕਰਕੇ ਪਾਣੀ ਵਾਸਤੇ ਜੋ ਕਿਉਂਕਿ ਸਾਡੀ ਲਾਈਫਲਾਈਨ ਹੈ ਪੰਜਾਬ ਦੀ ਜੇ ਤਾਂ ਹੋਵੇ ਨਾ ਅਸੀਂ ਪਾਣੀ ਕਿਤੇ ਇਧਰ ਉਧਰ ਗਲਤ ਇਸਤੇਮਾਲ ਕਰ ਰਹੇ ਸਾਡੇ ਕੋਲੇ ਆਪ ਦੇ ਪਾਈਪ ਪਾ ਰਹੇ ਆ ਕੱਸੀਆਂ ਚਲਾ ਰਹੇ ਆ ਰਜਵਾਹੇ ਪੁਰਾਣੇ ਬੰਦ ਪਏ ਸੂਏ ਸਾਰੇ ਚਲਾ ਰਹੇ ਆ ਨਹਿਰੀ ਪਾਣੀ ਅਸੀਂ ਵਰਤੇ ਥੱਲੇ ਵਾਲਾ ਪਾਣੀ ਸਾਡਾ ਵਰਤਣ ਤਾਂ ਕੀ ਮਤਲਬ ਥੁੱਟਾਂ ਚ ਵੀ 600 ਫੁੱਟ ਤੇ ਜਾ ਜਾਵੜਿਆ ਜੀ ਸੋ ਇਸ ਕਰਕੇ ਸਾਡੇ ਕੋਲੇ ਫालतू ਪਾਣੀ ਹੈ ਨਹੀਂ ਹਾਂ ਜਿਹੜਾ ਇਹਨਾਂ ਦਾ ਹਿੱਸਾ ਬਣਦਾ ਉਹਦੇ ਉਹ ਦਾ ਉਹਦਾ ਮੌਕੇ ਦੇਖਦੇ ਨੇ ਜੀ ਪੰਜਾਬ ਨੂੰ ਕਿਹੜੇ ਬੱਸੇ ਮਾਰ ਮਾਰੀ ਹੈ ਜੰਗ ਹੈ ਉਹ ਸਾਡੇ ਗੱਲ ਪੈਂਦੀ ਹੈ ਠੀਕ ਹੈ ਜੀ ਸਾਰੀ ਸਾਰੀ ਜਿਹੜੀ ਜੰਗ ਲੜੀ ਗਈ ਕਿੱਥੇ ਲੜੀ ਗਈ ਫਾਜ਼ਿਲਕਾ ਤੋਂ ਪਠਾਨਕੋਟ ਤੱਕ ਜਿੰਨੇ ਡਰੋਨ ਆਏ ਜਿੰਨੀਆਂ ਮਜ਼ੈਲਾ ਆਈਆਂ ਸਾਡੇ ਕੋਲੇ ਠੀਕ ਹੈ ਜੀ ਪਾਣੀ ਵਾਲੀ ਜੰਗ ਹੈ ਉਹ ਸਾਨੂੰ ਲਾ ਰੱਖੀ ਹੈ ਮੈਨੂੰ ਸਮਝ ਨਹੀਂ ਆਉਂਦੀ ਸੀ ਪੁਲਿਸ ਨੂੰ ਮੈਂ ਬਾਰਡਰ ਤੇ ਲਾਵਾਂ ਜਾਂ ਡੈਮਾਂ ਤੇ ਲਾਵਾਂ ਹੈ ਜੀ ਇੱਧਰ ਕਿਸਾਨਾਂ ਵਾਲਾ ਜਿਹੜਾ ਉਹਦੇ ਚ ਇਹਨਾਂ ਨੇ ਬਾਰਡਰ ਬੰਦ ਕਰ ਕਰੀ ਰੱਖੇ ਠੀਕ ਹੈ ਨਾ ਸੋ ਪ੍ਰਸਤਾਚਾਰ ਵਿਰੁੱਧ ਤੇ ਨਸ਼ਿਆਂ ਵਿਰੁੱਧ ਜੰਗ ਹੈ ਉਹ ਅਸੀਂ ਲੜ ਰਹੇ ਆ ਹੁਣ ਮਤਲਬ ਕਿ ਕਿਸੇ ਪਾਸੇ ਤੋਂ ਤੁਹਾਨੂੰ ਠੰਡਿਆ ਬੁੱਲਾ ਆਉਣ ਦੋ ਆ ਡੀ ਐਫ ਦਾ ਸਾਡਾ ਪੈਸਾ ਰੋਕੀ ਬੈਠੇ ਆ ਚੌਲ ਵੀ ਚਾਹੀਦੇ ਸਾਤੋਂ ਪੀ ਡੀ ਐਫ ਵਾਸਤੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ ਜਿਹੜਾ ਪੀ ਡੀ ਐਸ ਵਾਸਤੇ ਚੌਲ ਚਾਹੀਦੇ ਆ ਕਣਕ ਵੀ ਚਾਹੀਦੀ ਐ ਸਰੋਂ ਚਾਹੀਦੀ ਐ ਦਾਣੇ ਚਾਹੀਦੇ ਆ ਬਾਜਰਾ ਚਾਹੀਦਾ ਮੱਕੀ ਚਾਹੀਦੀ ਐ ਪਰ ਪਾਣੀ ਨਾ ਪਾਣੀ ਪਾਣੀ ਨਹੀਂ ਫਿਰ ਗਮਲਿਆਂ ਚ ਉਗਾਈਏ ਦੱਸੋ ਕਣਕਾਂ ਕਿਥੇ ਅਸੀਂ ਅਸੀਂ ਅੱਜ ਵੀ 40% ਫੂਟਬਾਲ ਦਾ ਦਿੰਦੇ ਆ ਜੀ ਫੂਟਬਾਲ ਦਾ 40% ਪੰਜਾਹ ਹਿੱਸਾ ਪਾਉਂਦਾ ਸਾਨੂੰ ਪਾਣੀ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ ਸਾਡੇ ਤੋਂ ਸਭੋ ਜਿਹੜੇ ਹੈਗੇ ਸੀ ਉਹ ਵੀ ਘਟਾਈ ਜਾਂਦੇ ਆ ਕੋਈ ਆਰਮੀ ਨਾਲ ਸੰਬੰਧ ਤਾਂ ਜੀ ਆਰਮੀ ਕਹਿੰਦੀ ਵੀ ਕੋਰਟ ਮਾਰਸ਼ਲ ਵਗੈਰਾ ਕੋਈ ਚੱਲ ਰਿਹਾ ਆਰਮੀ ਦਾ ਕੋਈ ਫੈਸਲਾ ਨਹੀਂ ਆਰਮੀ ਨਾਲ ਅਸੀਂ ਗੱਲ ਕੀਤੀ ਹੈ ਪੀ ਸਾਨੂੰ ਦੱਸੋ ਜੀ ਕਿ ਹੈਗਾ ਕੇਸ ਹੈ ਅਸੀਂ ਸ਼ਹੀਦਾਂ ਦਾ ਸਨਮਾਨ ਕਰਨ ਤੇ ਅਸੀਂ ਤਾਂ ਸਭ ਤੋਂ ਪਹਿਗੇ 1 ਕਰੋੜ ਰੁਪਇਆ ਅਸੀਂ ਤਾਂ ਅਨਾਉਂਸ ਕੀਤਾ ਰ ਮੈਂ ਆਪ ਜਨਦਰੇ ਕਰੇ ਆਰਮੀ ਵੱਲੋਂ ਜਦੋਂ ਵੀ ਕੋਈ ਫੈਸਲਾ ਆ ਜੂਗਾ ਅਸੀਂ ਉਹ ਨੂੰ ਪੂਰਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ ਹੁਣ ਤਾਂ ਲੋਕ ਲਹਿਰ ਬਣ ਗਈ ਗੁਰਦੁਆਰਾ ਸਭ ਚ ਅਨਾਉਂਸਮੈਂਟਾਂ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਐਨ ਜੀਓਜ਼ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਵੀ ਨਾਲ ਜੁੜ ਗਈਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਔਰ ਹਰ ਰੋਜ਼ ਬڑے بڑے ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ ਉਹਨਾਂ ਦੀਆਂ ਜਿਹੜੀਆਂ ਨਾਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ ਤੇ ਨਾਲ ਨਾਲ ਤੁਸੀਂ ਦੇਖਿਆ ਹੋਊਗਾ ਕਿ 85 ਕਿਲੋ ਹੈਰਨ ਫੜੀ ਜੀ ਚਾਰ ਪੰਜ ਦਿਨ ਪਹਿਲਾਂ ਇੱਥੋਂ ਤਰਨ ਤਰਨ 85 ਕਿਲੋ ਕਿੱਥੇ ਗਰਾਮਾਂ ਚ ਘਰ ਬਰਬਾਦ ਕਰ ਦਿੰਦੀ ਹੈ ਗਰਾਮਾਂ ਚ ਕਿਲੋ 85 ਕਿਲੋ 7 ਕਿਲੋ ਕੱਲ ਫੜੀ ਹਵਾਲਾ ਮਨੀ ਵੀ ਫੜੀ ਜਾ ਰਹੀ ਹੈ ਸੋ ਬਹੁਤ ਠੱਲ ਪੈ ਗਈ ਲੋਕ ਵੀ ਕਹਿ ਰਹੇ ਨੇ ਕਿ ਅਸੀਂ ਥੋੜਾ ਸਾਥ ਦੇਣ ਨੂੰ ਤਿਆਰ ਆਂ ਅਰੇ ਬਹੁਤ ਸਾਰੇ ਬੱਚੇ ਜਿਹੜੇ ਨੇ ਜਿਹੜੇ ਇਸ ਬੁਰੀ ਸੰਗ ਦਾ ਸ਼ਿਕਾਰ ਹੋ ਗਏ ਅਸੀਂ ਉਹਨਾਂ ਨੂੰ ਮਰੀਜ਼ ਸਮਝਦੇ ਹਾਂ ਉਹਨਾਂ ਨੂੰ ਅਸੀਂ ਕੋਈ ਤਸਕਰ ਨਹੀਂ ਸਮਝਦੇ ਉਹਨਾਂ ਨੂੰ ਰੀਹੈਬ ਸੈਂਟਰਾਂ ਚ ਆਊਟ ਸੈਂਟਰਾਂ ਚ ਇਲਾਜ ਕਰਾਂਗੇ ਸਰਦਾਰ ਸਾਹਿਬ ਚੋ ਨਵੀਂ ਲਵਾਈ ਸ਼ੁਰੂ ਹੋ ਗਈ ਜੀ ਬਿਜਲੀ ਦੀ ਪੂਰਤੀ ਕਿਵੇਂ ਹੋਗੀ ਘਰਾਂ ਦੀ ਤੇ ਖੇਤਾਂ ਦੀ ਵਿਚ ਜਿੱਦੇ ਜਿੱਦੇ ਕੱਟਣ ਲੱਗ ਗਿਆ ਉਹਦੇ ਗੱਲ ਕਰ ਰਹੇ ਹੋ ਨਾ ਸਵਾਲ ਪਹਿਲੀ ਕਿਉਂ ਗਈ ਇਹਨੇ ਕਿਵੇਂ ਹੋਊਗੀ ਕਿਵੇਂ ਹੋਊਗੀ ਤਾਰਾਂ ਥਰੂ ਹੋਊਗੀ ਹਰ ਸਾਲ ਦੀ ਕਰ ਹੋਊਗੀ ਟਰਾਂਸਫਾਰਮਰ ਚੋਂ ਆਊਗੀ ਪਹਿਲਾਂ ਬਿਜਲੀ ਉੱਥੋਂ ਫਿਰ ਆਏ ਹੋਹੀ ਪ੍ਰਬੰਧ ਹੋਗੇ ਪਹਿਲਾਂ ਗ੍ਰਿਡ ਚ ਆਊਗੀ ਜੀ ਫਿਰ ਉਹ ਫਿਰ ਟ੍ਰਾਂਸਫਰ ਚਾਜੂਗੀ ਫਿਰ ਉਹ ਕੇ ਮੋਟਰ ਵਾਲੀ ਜਦੋਂ ਹਰੇ ਰੰਗ ਦਾ ਬਟਨ ਦਬਦੋਂਗੇ ਬਿਜਲੀ ਚੱਲ ਪੂਗੀ ਆ ਆ ਸਿਸਟਮ ਹੈ ਮਾਦਮ ਮੇਰਾ ਸੇਰ ਸਾਹਿਬ ਸੇਰ ਸਾਹਿਬ ਪਹਿਲੀ ਪੁੱਛੀ ਜਾਂਦੇ ਜਿੱਦੇ ਕੱਟ ਲੱਗਾ ਉਹਦੇ ਦੱਸਿਓ ਨਾ ਸਾਰਾ ਪ੍ਰਬੰਧ ਕੀਤਾ ਹੋਇਆ ਆਪਾਂ ਥਰਮਲ ਪਲੈਂਟ ਖਰੀਦ ਲਏ ਹਾਂ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਨਹਿਰ ਦਾ ਉਹਨਾਂ ਪਿੰਡਾਂ 'ਚ ਅਸੀਂ ਬਿਜਲੀ ਰਾਤ ਨੂੰ ਦੇਵਾਂਗੇ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਨਾਲੇ ਕੱਸੀ ਵਾਲਾ ਕਹਿੰਦੇ ਵੀ 5 ਵਜੇ ਦੀ بجائے 3 ਵਜੇ ਵੇਲੇ ਹੋ ਜਾਵੇਗਾ ਜਾਣਾ ਕਿੱਥੇ ਗੁੰਡਾ ਤੇ ਜਾਣਾ ਬਹਿ ਗਏ ਹੈਨਾ ਜੇ ਨਹਿਰ ਵਾਲੇ ਪਾਣੀ ਨਾਲ ਪੂਰਾ ਨਹੀਂ ਹੁੰਦਾ ਫਰਜ਼ ਕੱਲੋ 4 ਕੈਰੇ ਰਹਿ ਗਏ ਨਹਿਰ ਵਾਲੇ ਪਾਣੀ ਨਾਲ ਨਹੀਂ ਰਾਤ ਨੂੰ ਬਿਜਲੀ ਹੋ ਗਈ ਤਾਂ 4 ਕੈਰੀ ਰਮਾਉਂਗੇ ਨਾ ਤੁਸੀਂ ਦੁਬਾਰਾ ਥੋੜੀ ਛੱਡੋਗੇ ਸਾਰੇ ਖੇਤ ਚ ਤਾਂ ਬਿਜਲੀ ਘਟ ਵਰਤੀ ਜੋ ਵੀ ਚੱਲੋ ਪਾਣੀ ਘਟ ਵਰਤੋ ਮੈਂ ਤਾਂ ਵੀ ਜੱਟ 750 ਜਾਂ ਕਿਸਾਨਾਂ ਦੇ ਵਿੱਚ ਜਿਹੜਾ ਦੂਜਾ ਨੂੰ ਪੈ ਗਿਆ ਕਿ ਜਿਵੇਂ ਦੁਸ਼ਾ ਦੀ ਵੈਰਾਈਟੀ ਜਿਹੜੀ ਕਿਸਾਨ ਬੀਜ ਰਹੇ ਨੇ ਪਰ ਸਰਕਾਰ ਦਾ ਸਪਾਰਸ਼ ਹੈ ਜਿਹੜੀਆਂ ਦੂਸਰੀਆਂ ਬੀਜਾਂ ਜੇ ਪੂਸਾ ਨਹੀਂ ਖਿਜੋ ਬਿਲਕੁਲ ਨਹੀਂ ਖਿਜੋ ਇਹ ਪਹਿਲਾਂ ਹੀ ਕਹਿ ਚੁੱਕੇ ਆ ਸੀ ਪੀਆਰ 126 127 128 129 ਜਿਹੜੀ ਮਾਲੀ ਲਓ ਜਿਹੜੇ ਸ਼ਾਰਟ ਟਰਮ ਵੈਰਾਈਟੀਆਂ ਨੇ ਪੂਸਾ 152 ਦਿਨ ਲੈਂਦੀ ਹੈ ਪੂਸਾ ਨਹੀਂ ਖਰੀਦਾਂਗੇ ਜੇ ਕੋਈ ਪੂਸਾ ਬੀਜੂਗਾ ਤਾਂ ਉਹ ਆਪ ਜ਼ਿੰਮੇਵਾਰ ਹੋਊਗਾ ਅਸੀਂ ਪਹਿਲਾਂ ਕਹਿਤਾ ਸੀ ਦੇਖੋ ਇਹ ਉਹਨਾਂ ਨੇ ਤਾਂ ਕੁਝ ਨਾ ਕੁਝ ਕਹਿਣਾ ਹੀ ਹੁੰਦਾ ਸੁਖਵੀਰ ਬਾਦਲ ਉਹਨੂੰ ਪੁੱਛਿਆ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ভাইস ਚਾਂਸਲਰ ਸੀ ਉਹ ਦਿੱਲੀ ਤੋਂ ਲਿਆ ਕੇ ਲਾਇਆ ਸੀ ਇਹਨਾਂ ਨੇ 22 ਚਾਂਸਲਰ ਹਾਂ ਮੈਂ ਪਾਰਟੀ ਦੇ ਦੇਖੋ ਨਹੀਂ ਨਹੀਂ ਸਾਡਾ ਸਾਡ ਪੰਜਾਬੀਅਤ ਹੀ ਅਸੀਂ ਸਾਡੀ ਸਾਡੀ ਸਭ ਤੋਂ ਵੱਡੀ ਜਿਹੜੇ ਸਾਡਾ ਮਿਸ਼ਨ ਹੈ ਜੀ ਕੱਲ ਵੀ 450 ਨੌਕਰੀਆਂ ਦੇ ਕੇ ਆਇਆ ਤਾਂ ਨੌਕਰੀਆਂ 'ਚ ਵੀ ਕਹਿੰਦੇ ਹਰਿਆਣਿਆਂ ਦੀਆਂ ਪਲਾਂ ਨੂੰ ਦਿੱਤੀਆਂ ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਔਰ ਅਸੀਂ ਪੰਜਾਬੀ ਵਾਸਤੇ ਟੈਸਟ ਵੀ 50 ਨੰਬਰਾਂ ਦਾ ਕੀਤਾ ਹੈ ਲਿਖਤੀ ਪਾਸ ਹੋਣਾ ਚਾਹੀਦਾ ਹੈ ਲਿਖਤੀ ਠੀਕ ਹੈ ਨਾ ਸੋ ਸਕੂਲਾਂ ਨੂੰ ਵੀ ਅਪਡੇਟ ਕਰ ਰਹੇ ਆ ਪੰਜਾਬੀ ਦੇ ਟੀਚਰ ਵੀ ਆ ਰਹੇ ਨੇ ਪਹਿਲਾਂ ਤਾਂ ਐਮਏ ਪੰਜਾਬੀ ਕਰਨ ਵਾਸਤੇ ਕੋਈ ਪੰਜਾਬੀ ਯੂਨੀਵਰਸਿਟੀ ਚ ਕਲਾਸ ਐਡਮਿਸ਼ਨ ਹੀ ਲੈਂਦਾ ਸੀ ਐਮਏ ਪੰਜਾਬੀ ਕਰਨ ਵਾਸਤੇ ਕੋਈ ਨੰਨ ਜਵਾਬ ਦੇਣਾ ਸੋ ਇਸ ਕਰਕੇ ਇਹਨਾਂ ਨੇ ਤਾਂ ਕੁਝ ਕਹਿਣੇ-ਕਹਿਣਾ ਇਹ ਤਾਂ ਹੈਲੀਕਾਪਟਰ ਕਹਿੰਦੇ ਨੇ ਹੈਲੀਕਾਪਟਰ ਜਿਹਾ ਸਰਕਾਰ ਦਾ ਜੀ ਉਹ ਉਹ ਨਹੀਂ ਉਹ ਆਪ ਪ੍ਰਾਈਵੇਟਾਂ ਚ ਜਾਂਦੇ ਆ ਤੇ ਕਰਦੇ ਆ ਜੀ ਹੱਜ ਵੀ ਪੰਜਾਬੀ ਆ ਤੇ ਅੰਨੇ ਪੰਜਾਬੀ ਚ ਹੀ ਬੋਲ ਰਿਹਾ ਹਾਂ ਨਹੀਂ ਕਿਤੇ ਉਹ ਕਹਿ ਰਹੇ ਨੇ ਕਿ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਕਈ ਵਾਰੀ ਸਪੈਸ਼ਲਿਸਟ ਸਾਨੂੰ ਕਿਤੋਂ ਨਾ ਕਿਤੋਂ ਹੋਰ ਵੀ ਲਿਆਉਣੇ ਪੈਂਦੇ ਆ ਸਪੈਸ਼ਲਿਸਟ ਨੇ ਸਾਡੇ ਪੰਜਾਬ ਦੇ ਬੰਦੇ ਬਹੁਤ ਸਾਰੇ ਹੋਸਟੇਟਾਂ 'ਚ ਵੀ ਲੱਗੇ ਹੋਏ ਨੇ ਸੋ ਇਸ ਤਰ੍ਹਾਂ ਥੋੜੀ ਆਪਾਂ ਕੈਨੇਡਾ ਅਮਰੀਕਾ 'ਚ ਸਾਡੇ ਐਮਪੀ ਬਣ ਗਏ ਤੇ ਕੈਨੇਡਾ ਅਮਰੀਕਾ 'ਚ ਸਾਡੇ ਮੰਤਰੀ ਬਣ ਗਏ ਚਾਰ ਤੇ ਫਿਰ ਉਹ ਆਪਾਂ ਉੱਥੇ ਵੀ ਕਰਦੀ ਲਾਗੂ ਕਰਦੀ ਆ ਉਹ ਤਾਂ ਕਹਿੰਦੇ ਹਾਲਾਂਕਿ ਇਹ ਤਾਂ ਆਪਣੇ ਦੇਸ਼ ਤੋਂ ਨੇ ਉਹ ਆਪ ਅਪਾ ਦਾ ਇੱਕ ਹੋਰ ਮੁਲਕ 'ਚੋਂ ਜਾ ਕੇ ਉੱਥੇ ਤਰੱਕੀਆਂ ਕੀਤੀਆਂ ਨੇ ਵਧੀਆ ਗੱਲ ਹੈ ਕਿ ਸਾਡੇ ਬੰਦੇ ਜਿਹੜੇ ਨੇ ਉਹ ਮੇਅਰ ਵੀ ਨੇ ਪੂਰੀ ਦੁਨੀਆ 'ਚ ਸਾਡੇ ਵੱਡੇ ਵੱਡੇ ਆਉਂਦੇ ਨੇ ਪੰਜਾਬੀ ਬੈਠੇ ਨੇ ਜੋ ਵੀ ਐ ਡਿਸਕ੍ਰਿਮੀਨੇਸ਼ਨ ਕਰਨ ਨੱਕ ਜਾਣ ਵੀ ਨਹੀਂ ਇਹਨਾਂ ਨੂੰ ਨਹੀਂ ਦੇਣਾ ਜਾਂ ਇਹਨਾਂ ਨੂੰ ਕੋਈ ਕੋਈ ਰੇਸਿਜ਼ਮ ਕਰਨਾ ਉਹ ਇਦਾਂ ਨਹੀਂ ਚੱਲਦਾ 60 ਰੁਪਏ ਦੇ ਕੇ ਕਰਕੇ ਇਹ ਜੋ ਸੈਂਪਲ ਪੈਕ ਹੈ ਉਹ ਪਹੁੰਚੇਗਾ ਆਪਕੇ ਘਰ ਪਰ ਜੋ ਕਿ ਸਰਕਾਰ ਦੁਆਰਾ ਜੀਐਮਪੀ ਸਰਟੀਫਾਈਡ ਹੈ ਪਰ ਹਾਂ ਇੱਕ ਬਾਤ ਧਿਆਨ ਰੱਖਿਏਗਾ ਕਿ ਇਸ ਪ੍ਰੋਡਕਟ ਕੋ ਲੈਣੇ ਲਈ एक बार में एक ही पर्सन ऑर्डर कर सकता है वो लेके आ रहे हैं बिल्कुल एक सैम्पल तैयार किया गया पांच कैप्सूल की बॉटल तैयार की गई सैंपल की जो हम ओरिजिनल देते थे 630 रुपए की बॉटल है सौ रुपये उसका शिपिंग चार्जेस है वो 730 रुपए की लोग परचेज़ करते हैं आप भी परचेज करते होंगे यदि आप उसको बिल्कुल फ्री लेना चाहते हैं तो आपको हमारी जो वेबसाइट है उस पर जाना पड़ेगा www.vaidwan.com एक प्रोडक्ट है हमारा जो बहुत ही बेहतरीन है अगर आप इसको सर्च करेंगे तो सबसे टॉप पर पंचम हल्दी जो आती है वो अपनी वैदवान की ही आती है आपको पता भी चलेगा कि ये कितना कॉस्टली प्रोडक्ट है जो आपकी सेहत के लिए बहुत इफ़ेक्टिव है वो भी हम उसके अंदर 30 ग्राम का पैक जिसकी कीमत जो है दो सौ रुपये है वो भी हमने उसमें फ्री डाला एक और प्रोडक्ट हम इसमें आपको देने वाले हैं जिसकी कीमत है दो सौ और वो है कब्ज़ को मिटाने के लिए हमारे वैद्य जी ने बनाया उसका नाम दिया गया कब्जनाश जो कि बॉटल के अंदर 30 ग्राम पैकिंग है और उसको दो ग्राम डेली खाना है क्या लगा था तुझे मेरे खिलाफ गवाही देके जाएगी देखेगी कोई नहीं आएगा तुझे बचाने के लिए वाह मेरे हीरो आते ही कर दिया गुंडों को जीरो मेरे दो तीन आदमियों को मार के खुद को तू शेर समझ रहा है अरे पूरी फौज चलिए लड़ने के लिए तो भेज अपनी फौज अब तु आ जा अरे ऐसा तो क्या खाता है यार इतनी ताकत कहाँ से लाता है मेरा भरोसेमंद साथी एक्स प्लस गोल्ड कैप्सूल जो देता है मुझे घोड़े के जैसी चुस्ती फुर्ती और ताकत और साथ में बढ़ाता है मेरा जोड़ो में दर्द या घुटनों में गैप काला गोंद जटा मंसी दोनों का बराबर मात्रा में पाउडर बनाइए पंचम हल्दी वाले दूध के साथ सुबह शाम खाइए बिना ऑपरेशन घुटनों में आराम पाइए मोटापा घटाने का घरेलू नुस्खा काली मिर्च सौंठ मग पीपल माइबरिंग बहेड़ा इन सबको मिलाइए सुबह शाम खाइये फिट हो जाइए नींद नहीं आती चैन से सोना चाहते हैं ब्रह्मी, शंखपुष्पी और बचा चारों का बनाइए पाउडर और रात को एक चम्मच खाइये और आराम से सो जाइए क्या खराब गट हेल्थ से है परेशान तो खाइये त्रिफला अमृत वन टू का फोर रहिए अंदर से साफ और बाहर से जवान जोड़ों में दर्द या घुटनों में गैप काला गोंद जटामसी दोनों का बराबर मात्रा में पाउडर बनाइए पंचम हल्दी वाले दूध के साथ सुबह शाम खाइए बिना ऑपरेशन घुटनों में आराम पाइए मोटापा घटाने का घरेलू नुस्खा काली मिर्च सौठ मग पीपल वाइब्रिंग बहेड़ा इन सबको मिलाइए सुबह शाम खाइए फिट हो जाइए नींद नहीं आती चैन से सोना चाहते हैं जटामानसी ब्रह्मी शंखपुष्पी और बचा चारों का बनाइए पाउडर और रात को एक चम्मच खाइए और आराम से सो जाइए क्या खराब गट हेल्थ से हैं परेशान तो खाइए त्रिफला अमृत वन टू का फोर रहिए अंदर से साफ और बाहर से जवान